ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ। ਇਹ MCQ Punjabi ਦੇ ਵਿੱਚ ਵੀ, ਪੰਜਾਬੀ ਦੇ ਪੇਪਰ ਦੇ ਲਈ ਵੀ ਇੰਪੋਰਟੈਂਟ ਹੋਣਗੇ ਤੇ MPHW ਮੇਲ ਜਾਂ ਫੀਮੇਲ ਦੇ MCQ ਵੀ ਅੱਜ ਦੀ ਇਸੇ ਕਲਾਸ ਦੇ ਵਿੱਚ ਆਪਾਂ ਕਰਾਂਗੇ, ਜਿਹੜੇ ਇੰਪੋਰਟੈਂਟ ਹੋਣਗੇ। ਤੇ ਬੇਟਾ, ਜੇਕਰ ਕਿਸੇ ਵੀ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ, ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲਓ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜਿਹੜੀਆਂ ਵੀਡੀਓਜ਼ YouTube ਨੇ ਹਾਈਡ ਕੀਤੀਆਂ ਹੋਈਆਂ, ਇੰਪੋਰਟੈਂਟ ਨੇ ਪੰਜਾਬੀ ਦੀਆਂ ਵੀ ਤੇ ਆਪਣੇ ਕੋਲ MPHW ਮੇਲ ਤੇ ਫੀਮੇਲ ਦੇ ਐਗਜ਼ਾਮ ਦੇ ਲਈ ਵੀ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਸੀਂ ਆਪਣੀ ਤਿਆਰੀ ਬਖੂਬੀ ਬਹੁਤ ਵਧੀਆ ਤਰੀਕੇ ਨਾਲ ਕਰ ਸਕੋਗੇ ਤੇ ਪੇਪਰ ਨੂੰ ਕਲੀਅਰ ਕਰ ਸਕੋਗੇ। ਤੇ ਜੇਕਰ ਬੇਟਾ ਕਿਸੇ ਵੀ ਬੱਚੇ ਨੇ, ਹੁਣ ਬੇਟਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਅੱਜ ਸ਼ਾਮ ਦੇ 5 ਵਜੇ ਤੱਕ ਬੇਟਾ ਔਨਲਾਈਨ ਬੈਚ ਲੈਣਾ ਹੈਗਾ। ਉਹਦੇ ਵਿੱਚ ਤੁਹਾਨੂੰ ਪੰਜਾਬੀ ਦੀ ਤਿਆਰੀ ਵੀ ਕਰਵਾਈ ਜਾਊਗੀ ਤੇ ਆਪਣੇ ਕੋਲ MPHW ਮੇਲ ਤੇ ਫੀਮੇਲ ਦੀ ਤਿਆਰੀ ਵੀ ਕਰਵਾਈ ਜਾਊਗੀ ਬੇਟਾ, ਸਿਰਫ ਤੇ ਸਿਰਫ 2000 ਰੁਪਏ ਦੇ ਫੀਸ ਦੇ ਵਿੱਚ। ਬੇਟਾ, ਤੁਹਾਨੂੰ ਪਤਾ ਹੀ ਹੈ, MPHW female ਦਾ ਜਿਹੜਾ ਪੇਪਰ ਹੈਗਾ ਉਹ 9 ਨਵੰਬਰ ਨੂੰ ਹੋਣ ਜਾ ਰਿਹਾ ਹੈਗਾ। ਬੇਟਾ ਅੱਜ ਸਹੀ, ਬੇਟਾ ਅੱਜ ਦੀ ਗੱਲ ਕਰੀਏ ਤਾਂ ਅੱਜ ਸਹੀ ਬੇਟਾ 18 ਦਿਨ ਬਾਕੀ ਨੇਗੇ। ਇਸ ਕਰਕੇ ਬੇਟਾ ਸਿਰਫ ਤੇ ਸਿਰਫ 2000 ਰੁਪਏ ਦੇ ਵਿੱਚ ਤੁਹਾਨੂੰ MPHW female ਦੇ ਪੇਪਰ ਦੀ, MPHW ਮੇਲ ਦੇ ਪੇਪਰ ਦੀ ਪਲੱਸ ਪੰਜਾਬੀ ਦੇ ਪੇਪਰ ਦੀ ਤਿਆਰੀ ਕਰਵਾਈ ਜਾਊਗੀ। ਪੰਜਾਬੀ ਦੇ ਪੇਪਰ ਦੀ ਤਿਆਰੀ ਤਾਂ ਕਰਵਾ ਰਹੇ ਹਾਂ ਬੇਟਾ, ਤੁਹਾਨੂੰ ਪਤਾ ਹੀ ਹੈ ਸਟਾਫ ਨਰਸ ਦੇ ਪੇਪਰ ਦੇ ਵਿੱਚ ਜਿੰਨਾ ਬੱਚਿਆਂ ਦੇ ਬੀ ਪੇਪਰ ਦੇ ਵਿੱਚੋਂ 70 ਤੋਂ 80 ਨੰਬਰ ਸੀਗੇ, ਉਹ ਪੰਜਾਬੀ ਦੇ ਪੇਪਰ 'ਚੋਂ ਫੇਲ ਹੋ ਗਏ ਸੀ, ਯਾਨੀ ਕਿ 50% ਬੱਚੇ ਜਿਹੜੇ ਪੰਜਾਬੀ ਦੇ ਪੇਪਰ 'ਚੋਂ ਫੇਲ ਹੋ ਚੁੱਕੇ ਸੀਗੇ ਆਪਣੇ ਕੋਲ ਸਟਾਫ ਨਰਸ ਦੇ ਪੇਪਰ ਦੇ ਵਿੱਚ। ਹੁਣ ਐਸੇ ਗੱਲ ਕਰਕੇ ਬੇਟਾ ਤੁਹਾਨੂੰ ਪੰਜਾਬੀ ਦੀ ਪੇਪਰ ਦੀ ਤਿਆਰੀ ਵੀ ਨਾਲ ਨਾਲ ਅਸੀਂ ਕਰਵਾਵਾਂਗੇ ਸਿਰਫ ਤੇ ਸਿਰਫ 2000 ਰੁਪਏ ਦੇ ਵਿੱਚ। ਬੇਟਾ, ਹੁਣ ਦੇਰ ਨਾ ਕਰਿਓ, ਜਲਦੀ ਜਲਦੀ ਤੁਸੀਂ ਆਪਣਾ Google Pay ਕਰਨਾ 94630 ਨੰਬਰ ਤੇ, 79680 ਨੰਬਰ ਤੇ। ਬੇਟਾ, ਤੁਸੀਂ 94630 79680 ਨੰਬਰ ਤੇ Google Pay ਕਰਕੇ ਇਸੇ ਨੰਬਰ ਤੇ 2000 ਰੁਪਇਆ Google Pay ਕਰਨ ਤੋਂ ਬਾਅਦ ਸਕਰੀਨਸ਼ੋਟ ਐਸੇ ਨੰਬਰ ਤੇ ਸੈਂਡ ਕਰ ਦਿਓ ਤੇ ਤੁਹਾਨੂੰ ਪੇਡ ਗਰੁੱਪ ਦੇ ਵਿੱਚ ਅਸੀਂ ਪੰਜਾਬੀ ਵਾਲੇ ਗਰੁੱਪ ਦੇ ਵਿੱਚ ਵੀ ਤੇ ਤੁਹਾਨੂੰ ਅਸੀਂ MPHW ਮੇਲ ਜਾਂ ਫੀਮੇਲ ਦੇ ਗਰੁੱਪ ਦੇ ਵਿੱਚ ਐਡ ਕਰ ਲਵਾਂਗੇ। ਹੁਣ ਬੇਟਾ ਅਸੀਂ ਗੱਲ ਕਰ ਰਹੇ ਹਾਂ ਅੱਜ ਦਾ ਪਹਿਲਾ ਕੁਐਸਚਨ, ਪੰਜਾਬੀ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ ਸਨ? ਜਾਂ ਪੰਜਾਬ ਦੇ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਬੇਟਾ ਸ੍ਰੀ ਗੁਰੂ ਨਾਨਕ ਦੇਵ ਜੀ ਸੀਗੇ। ਬੇਟਾ, ਯਾਦ ਰੱਖਣਾ, ਜਿਹੜਾ ਫਰੀਦਕੋਟ ਸ਼ਹਿਰ ਹੈ ਬੇਟਾ, ਉਹ ਕਿਸ ਨੇ ਵਸਾਇਆ ਬੇਟਾ? ਬਾਬਾ ਫਰੀਦ ਜੀ ਨੇ।
ਬੇਟਾ ਯਾਦ ਰੱਖਣਾ ਹੈਗਾ। ਦੂਸਰਾ ਕੁਐਸਚਨ ਬੇਟਾ ਦੇਖੋ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ ਸੀ? ਬੇਟਾ, ਤੁਹਾਨੂੰ ਪਤਾ ਹੀ ਹੈ ਬੇਟਾ, ਆਪਣੇ ਕੋਲ 1469 ਈਸਵੀ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਬੇਟਾ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅਸੀਂ ਨਨਕਾਣਾ ਸਾਹਿਬ ਕਹਿੰਦੇ ਹਾਂ, ਜੋ ਕਿ ਅੱਜ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੋਇਆ ਸੀ। ਜੇ ਬੇਟਾ ਤੁਹਾਨੂੰ ਕੁਐਸਚਨ ਪੇਪਰ ਦੇ ਵਿੱਚ ਇਸ ਤਰੀਕੇ ਨਾਲ ਬਣ ਕੇ ਆ ਜੇ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਦੀ ਦੇ ਵਿੱਚ ਹੋਇਆ ਸੀਗਾ, ਤਾਂ ਅਸੀਂ ਕਹਾਂਗੇ 15ਵੀਂ ਸਦੀ ਦੇ ਵਿੱਚ ਹੋਇਆ ਸੀ। 1469 ਈਸਵੀ ਨੂੰ ਬੇਟਾ 15ਵੀਂ ਸਦੀ ਬੋਲਦੇ ਹਾਂ। ਜੇ ਤੁਹਾਨੂੰ ਪੁੱਛ ਲੈਣ ਗੁਰੂ ਨਾਨਕ ਦੇਵ ਜੀ ਦੀ ਕਦੋਂ ਜੋਤੀ ਜੋਤ, ਕਿਹੜੀ ਸਦੀ ਦੇ ਵਿੱਚ ਸਮਾਏ ਸੀ ਬੇਟਾ, 16ਵੀਂ ਸਦੀ ਦੇ ਵਿੱਚ 1539 ਈਸਵੀ ਨੂੰ ਬੇਟਾ ਜੋਤੀ ਜੋਤ ਸਮਾਏ ਸੀ। ਬੇਟਾ, ਯਾਦ ਰੱਖਣਾ ਹੈਗਾ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਕੌਣ ਸਨ? ਬੇਟਾ, ਬਾਬਰ ਤੇ ਹਮਾਯੂੰ ਜਿਹੜੇ ਹੈਗੇ ਗੇ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਗੁਰੂ ਸੀ। ਬੇਟਾ, ਤੁਸੀਂ ਯਾਦ ਰੱਖਣਾ ਹੈਗਾ। ਆਪਣੇ ਕੋਲ ਮੁਗਲਾਂ ਨੂੰ, ਤੁਸੀਂ ਮੁਗਲਾਂ ਨੂੰ ਕਿਵੇਂ ਯਾਦ ਕਰੋਗੇ? ਮੁਗਲਾਂ ਨੂੰ ਯਾਦ ਕਰਨ ਦੇ ਲਈ ਬੇਟਾ ਤੁਸੀਂ ਬੱਚੇ ਟਰਮ ਯਾਦ ਰੱਖਣੀ ਆ, ਬਾਜ ਸ਼ਾਹ। ਬੇਟਾ, ਬਾਦਸ਼ਾਹ। ਬੇਟਾ, ਮੁਗਲਾਂ ਨੂੰ ਯਾਦ ਰੱਖਣ ਲਈ ਬਾਦਸ਼ਾਹ ਟਰਮ ਯਾਦ ਰੱਖੋ। ਬਾਬਰ ਤੇ ਹਮਾਯੂੰ ਬੇਟਾ ਗੁਰੂ ਨਾਨਕ ਦੇਵ ਜੀ ਦੇ ਸਮੇਂ ਸੀ। ਹਮਾਯੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਸੀ ਬੇਟਾ, ਦੂਸਰੇ ਗੁਰੂ। ਉਸੇ ਤਰ੍ਹਾਂ ਹੀ ਬੇਟਾ ਏ ਤੇ ਅਕਬਰ, ਜੇ ਤੇ ਜਹਾਂਗੀਰ, SH ਤੇ ਸ਼ਾਹਜਹਾਂ, ਏ ਤੇ ਔਰੰਗਜ਼ੇਬ। ਬੇਟਾ, ਜਿਵੇਂ ਜਿਵੇਂ ਗੁਰੂ ਸਾਹਿਬਾਨ ਚੱਲਣਗੇ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਬੇਟਾ ਉਸੇ ਤਰੀਕੇ ਨਾਲ ਬੇਟਾ ਆਪਣੇ ਕੋਲ ਜਿਹੜੇ ਮੁਗਲ ਬਾਦਸ਼ਾਹ ਚੱਲਣਗੇ। ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ ਹੈ। ਆਪਣੇ ਕੋਲ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਗੁਰੂ ਮੁਗਲ ਕੌਣ ਸਨ ਬੇਟਾ? ਬਾਬਰ ਤੇ ਹਮਾਯੂੰ। ਬੇਟਾ, ਯਾਦ ਰੱਖਣਾ ਹੈਗਾ। ਅਗਲਾ ਕੁਐਸਚਨ ਦੇਖੋ ਬੇਟਾ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਇਹ ਸ਼ਬਦ ਕਿਸਨੇ ਕਹੇ ਬੇਟਾ? ਇਹ ਸ਼ਬਦ ਬੇਟਾ ਭਾਈ ਗੁਰਦਾਸ ਜੀ ਦੇ ਸੀਗੇ। ਬੇਟਾ, ਮੋਸਟਲੀ ਬੱਚੇ ਤੁਹਾਡੇ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਆਨਸਰ ਕਰਕੇ ਆਣਗੇ, ਕਿਉਂਕਿ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਦਾ ਬਚਪਨ ਤੋਂ ਲੇਖ ਲਿਖਦੇ ਆ ਰਹੇ ਹਾਂ ਤਾਂ ਉਹਦੇ ਉੱਤੇ ਇਹ ਸ਼ਬਦ ਲਿਖਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਇਹ ਸ਼ਬਦ ਬੇਟਾ ਭਾਈ ਗੁਰਦਾਸ ਜੀ ਦੇ ਸੀ। ਬੇਟਾ, ਯਾਦ ਰੱਖਣਾ ਹੈ, ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਊਗਾ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ ਬੇਟਾ? ਮਹਿਤਾ ਕਾਲੂ ਜੀ। ਬੇਟਾ, ਫੇਰੂਮਲ ਜੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਦਾ ਨਾਮ ਸੀ। ਤੇਜਪਾਨ ਜੀ ਬੇਟਾ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਸੀ। ਬੇਟਾ, ਤੁਹਾਨੂੰ ਇਹ ਕੁਐਸਚਨ ਸਟਾਫ ਨਰਸ ਦੇ ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਬੇਟਾ, ਹੁਣ ਆਪਾਂ ਹੁਣ ਬੇਟਾ ਤੁਸੀਂ ਇਹ ਚੀਜ਼ਾਂ ਨੂੰ ਸਮਝਦੇ ਚੱਲੋ।
ਬੇਟਾ, ਫੀਮੇਲ ਦੇ ਟੌਪਿਕ ਦੇ ਉੱਪਰ ਬੇਟਾ, ਮਨੁੱਖੀ ਦਿਲ ਹੈ ਬੇਟਾ, ਮਨੁੱਖ ਦਾ ਜਿਹੜਾ ਦਿਲ ਹੈ ਉਹ ਮਾਇਓਜੈਨਿਕ ਹੈ ਬੇਟਾ, ਯਾਦ ਰੱਖਣਾ ਹੈਗਾ। ਮਨੁੱਖ ਦਾ ਦਿਲ ਮਾਇਓਜੈਨਿਕ ਹੈ ਤੇ ਆਪਣੇ ਕੋਲ ਮਨੁੱਖ ਦਾ ਦਿਮਾਗ ਹੈ ਜਿਹੜਾ ਉਹ ਨਿਊਰੋਜੈਨਿਕ ਹੈ ਬੇਟਾ, ਪੁੱਛਿਆ ਜਾ ਸਕਦਾ ਹੈਗਾ। ਜੇ ਤੁਹਾਨੂੰ ਪੁੱਛ ਲੈਣ, ਮਾਇਓ ਦਾ ਮਤਲਬ ਬੇਟਾ ਮਸਲ ਹੁੰਦਾ ਹੈਗਾ, ਕਿਉਂਕਿ ਮਨੁੱਖੀ ਦਿਲ ਬੇਟਾ ਕਾਰਡੀਅਕ ਮਸਲ ਦਾ ਬਣਿਆ ਹੋਇਆ ਹੈਗਾ, ਯਾਦ ਰੱਖਣਾ, ਕਾਰਡੀਅਕ ਮਸਲ ਦਾ ਬਣਿਆ ਹੋਇਆ ਹੈ। ਮਨੁੱਖ ਦਾ ਦਿਲ ਮਾਇਓਜੈਨਿਕ ਹੈ ਤੇ ਮਨੁੱਖ ਦਾ ਦਿਲ ਬੇਟਾ ਆਪਾਂ ਨੂੰ ਪਤਾ ਮਾਇਓਜੈਨਿਕ, ਤੇ ਜੇ ਤੁਹਾਨੂੰ ਪੁੱਛ ਲੈਣ ਦਿਮਾਗ, ਤਾਂ ਦਿਮਾਗ ਨਿਊਰੋਜੈਨਿਕ ਹੈ। ਬੱਚੇ, ਮਨੁੱਖੀ ਦਿਲ ਵਿੱਚ ਕਿੰਨੇ ਚੈਂਬਰ ਹੁੰਦੇ ਨੇ? ਮਨੁੱਖੀ ਦਿਲ ਦੇ ਵਿੱਚ ਚਾਰ ਚੈਂਬਰ ਹੁੰਦੇ ਨੇ, ਦੋ ਓਰੀਕਲ, ਦੋ ਵੈਂਟਰੀਕਲ। ਸਭ ਤੋਂ ਵੱਡਾ ਚੈਂਬਰ ਬੇਟਾ ਮਨੁੱਖੀ ਦਿਲ ਦਾ ਉਹ ਖੱਬਾ ਵੈਂਟਰੀਕਲ ਹੁੰਦਾ, ਖੱਬਾ ਵੈਂਟਰੀਕਲ, ਜਿਹਨੇ ਸਾਰੀ ਬੋਡੀ ਦੇ ਵਿੱਚ ਖੂਨ ਸਪਲਾਈ ਕਰਨਾ ਹੁੰਦਾ ਹੈ। ਬੱਚੇ, ਯਾਦ ਰੱਖਣਾ ਹੈਗਾ। ਜੇਕਰ ਤੁਹਾਨੂੰ ਬੇਟਾ ਕਲਾਸ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੇਟਾ, ਮਨੁੱਖੀ ਦਿਲ ਵਿੱਚ ਅੱਧ ਚੰਦਰਮਾ ਜਾਂ ਅਰਕ ਦੇ ਆਕਾਰ ਦੇ ਵਾਲਵ ਹੁੰਦੇ ਨੇ ਬੇਟਾ, ਇਹਨਾਂ ਨੂੰ ਆਰਕਸ ਬੋਲਿਆ ਜਾਂਦਾ ਹੈ। ਆਰਕਸ ਦੇ ਪੋਰਸ ਇਹ ਸ਼ੁੱਧ ਤੇ ਅਸ਼ੁੱਧ ਖੂਨ ਦੇ ਪ੍ਰਭਾਵ ਨੂੰ ਕੰਟਰੋਲ ਕਰਦੇ ਨੇ ਬੇਟਾ, ਯਾਦ ਰੱਖਣਾ। ਡੀ ਆਪਸ਼ਨ ਬਿਲਕੁਲ ਠੀਕ ਹੈ। ਕਿਹੜੀਆਂ ਖੂਨ ਦੀਆਂ ਨਾੜੀਆਂ ਦਾ ਵਿਆਸ ਸਭ ਤੋਂ ਛੋਟਾ ਹੁੰਦਾ ਹੈ? ਸਾਨੂੰ ਪਤਾ ਜਿਹੜੀਆਂ ਕੈਪਲਰੀਜ਼ ਹੁੰਦੀਆਂ, ਜਿਨ੍ਹਾਂ ਨੂੰ ਕੋਸ਼ਿਕਾਵਾਂ ਬੋਲਦੇ ਆ, ਉਹਨਾਂ ਦਾ ਵਿਆਸ ਸਭ ਤੋਂ ਛੋਟਾ ਹੁੰਦਾ ਹੈ। ਧਮਨੀਆਂ ਨੂੰ ਆਰਟਰੀ ਬੋਲਿਆ ਜਾਂਦਾ ਹੈ, ਵੇਨ ਨੂੰ ਵੈਨਿਊਲ ਬੇਟਾ ਵੇਨਜ ਬੋਲਿਆ ਜਾਂਦਾ ਹੈ, ਲਿੰਫੈਟਿਕ ਲਿੰਫੈਟਿਕ ਸਿਸਟਮ ਦੇ ਵਿੱਚ ਆਉਂਦੇ ਨੇ। ਬੱਚੇ, ਸਾਨੂੰ ਪਤਾ ਹੈ ਜਿਹੜੀਆਂ ਆਰਟਰੀ ਹੁੰਦੀਆਂ ਹੈਗੀਆਂ, ਸਾਰੀ ਬੋਡੀ ਦੇ ਵਿੱਚ ਜਿਹੜੀਆਂ ਆਰਟਰੀ ਹੁੰਦੀਆਂ, ਜਿਹੜੀਆਂ ਖੂਨ ਦਿਲ ਤੋਂ ਲੈ ਕੇ ਸਾਰੀ ਬੋਡੀ ਨੂੰ ਸਪਲਾਈ ਕਰਦੀਆਂ, ਉਹਨਾਂ ਨੂੰ ਆਰਟਰੀ ਬੋਲਦੇ ਆ। ਆਰਟਰੀ ਦੇ ਵਿੱਚ ਬੇਟਾ ਖੂਨ ਹੈ ਜਿਹੜਾ ਸ਼ੁੱਧ ਹੁੰਦਾ ਹੈਗਾ, ਜਿਹਨੂੰ ਅਸੀਂ ਆਕਸੀਜਨੇਟਡ ਬਲੱਡ ਬੋਲਦੇ ਹਾਂ। ਇੱਕੋ ਇੱਕ ਆਰਟਰੀ ਹੈ ਜਿਹਨੂੰ ਪਲਮਨਰੀ ਆਰਟਰੀ ਬੋਲਦੇ ਆ, ਜਿਹੜੀ ਸੱਜੇ ਵੈਂਟਰੀਕਲ ਤੋਂ ਖੂਨ ਲੈ ਕੇ ਬੇਟਾ ਆਪਣੇ ਕੋਲ ਸੱਜੇ ਪਾਸੇ, ਦਿਲ ਦੇ ਸੱਜੇ ਪਾਸੇ ਤੋਂ ਖੂਨ ਲੈ ਕੇ ਫੇਫੜਿਆਂ ਤੱਕ ਜਾਂਦੀ ਹੈ, ਜਿਹਨੂੰ ਪਲਮਨਰੀ ਆਰਟਰੀ ਬੋਲਦੇ ਆ, ਜਿਹਦੇ ਵਿੱਚ ਅਸ਼ੁੱਧ ਖੂਨ ਹੁੰਦਾ ਹੈਗਾ। ਉਸੇ ਤਰ੍ਹਾਂ ਵੇਨ ਦੇ ਵਿੱਚ ਅਸ਼ੁੱਧ ਖੂਨ ਹੁੰਦਾ ਹੈਗਾ ਅਤੇ ਇੱਕੋ ਇੱਕ ਵੇਨ ਹੈ ਜਿਹੜੀ ਫੇਫੜਿਆਂ ਤੋਂ ਸੱਜੇ ਓਰੀਕਲ ਤੱਕ ਆਉਂਦੀ ਹੈ, ਜਿਹਨੂੰ ਬੇਟਾ ਪਲਮਨਰੀ ਵੇਨ ਬੋਲਦੇ ਆ, ਉਹਦੇ ਵਿੱਚ ਸ਼ੁੱਧ ਖੂਨ ਹੁੰਦਾ। ਬੱਚੇ, ਯਾਦ ਰੱਖਣਾ, ਪੇਪਰ ਦੇ ਵਿੱਚ ਕੁਐਸਚਨ ਬਣ ਕੇ ਆਊਗਾ, ਕਿਹੜੀ ਆਰਟਰੀ ਹੈ ਜਿਹਦੇ ਵਿੱਚ ਅਸ਼ੁੱਧ ਖੂਨ ਹੁੰਦਾ ਹੈ? Pulmonary artery. ਕਿਹੜੀ ਵੇਨ ਹੈ ਜਿਹਦੇ ਵਿੱਚ ਸ਼ੁੱਧ ਖੂਨ ਹੁੰਦਾ? ਪਲਮਨਰੀ ਵੇਨ। ਤੇ ਕਿਹੜੀ ਆਰਟਰੀ ਹੈ ਜਿਹੜੀ ਖੂਨ ਸਪਲਾਈ ਕਰਦੀ ਹੈ ਦਿਲ ਨੂੰ? ਉਹ ਹੈਗੀ ਹੈ ਕੋਰੋਨਰੀ ਆਰਟਰੀ। ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾਊਗਾ। ਬੱਚੇ, ਇਸ ਤਰੀਕੇ ਨਾਲ ਤੁਹਾਨੂੰ ਤਿਆਰੀ ਕਰਵਾਈ ਜਾ ਰਹੀ ਹੈ। ਜੇਕਰ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਬੇਟਾ ਵੀਡੀਓ ਨੂੰ ਦੇਖਣਾ ਨਾ ਭੁੱਲੋ। ਤੇ ਆਪਣੇ ਕੋਲ ਅੱਜ ਸ਼ਾਮ ਦੇ 5 ਵਜੇ ਤੱਕ 9463079680 ਨੰਬਰ 'ਤੇ ਬੇਟਾ Google Pay ਕਰਕੇ ਤੁਸੀਂ ਆਪਣਾ ਬੈਚ ਲੈ ਸਕਦੇ ਹੋ।
MPHW male ਦਾ ਵੀ, ਫੀਮੇਲ ਦਾ ਵੀ ਤੇ ਆਪਣੇ ਕੋਲ ਪੰਜਾਬੀ ਦੇ ਪੇਪਰ ਦੀ ਵੀ ਤਿਆਰੀ ਤੁਹਾਨੂੰ ਉਸ ਬੈਚ ਦੇ ਵਿੱਚ ਮੁਫਤ ਕਰਵਾਈ ਜਾਊਗੀ। ਬੇਟਾ, ਹੁਣ ਤੁਸੀਂ ਆਪਣੇ ਬੈਚ ਲੈਣ ਲਈ 9463079680 ਨੰਬਰ 'ਤੇ Google Pay ਕਰੋ ਤੇ ਆਪਣਾ ਬੈਚ ਲਓ। Thank you so much for watching my channel Education Hub, Ambe Institute, Mansa ਤੇ ਪਟਿਆਲਾ।